ਤੇ ਜੀ ਟੈਲੀਫੋਨ ਐਕਸਚੇਂਜ ਕੋਲ ਜੋ ਆਪਾਂ ਟਰਨ ਕਰਦੇ ਹਾਂ ਇੱਧਰ ਨੂੰ ਚਰਚ ਦੇ ਨਾਲ, ਤੇ ਮੇਰੀ ਸਿਸਟਰਸ ਆ ਰਹੀਆਂ ਸੀ ਮਾਰਕੀਟ ਤੋਂ, ਦੋਨੋਂ ਪੈਦਲ ਹੀ ਸੀ, ਤੇ ਬਾਈਕ ਤੇ ਦੋ ਲੜਕੇ ਆਉਂਦੇ ਨੇ ਜੀ ਬਾਈਕ ਸਵਾਰ, ਤੇ ਹੱਥ 'ਚ ਕਿਰਪਾਨ ਹੁੰਦੀ ਹੈ, ਨਾਲ ਹੀ ਪਰਸ ਖੋਹ ਲੈਂਦੇ ਆ ਜੀ। ਪਰਸ ਖੋਹ ਕੇ ਭੱਜਦੇ ਆ, ਪਿੱਛੋਂ ਬੰਦੇ ਵੀ ਭੱਜਦੇ ਆ, ਇੱਕ ਦੋ ਜਣੇ ਬਾਈਕ ਦੇ ਮਗਰ ਜਾਂਦੇ, ਉਹ ਨਾਲ ਹੀ ਕਿਰਪਾਨ ਵਿਖਾ ਦਿੰਦੇ ਆ। ਡਰਦਾ ਕੋਈ ਪਿੱਛੇ ਨਹੀਂ ਗਿਆ ਜੀ। ਕਿਉਂਕਿ ਬਾਕੀ ਸਰ ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹਾਂਗਾ ਕਿ ਸਾਨੂੰ ਸਵੇਰੇ ਜਿਹੜਾ ਸਾਡਾ ਨੁਕਸਾਨ ਹੋਇਆ ਉਹਦਾ ਪਲੀਜ਼ ਭਰਪਾਈ ਕਰਨ। ਬਾਕੀ ਐਸਐਚਓ ਸਾਹਿਬ ਵੀ ਆਏ ਸੀ, ਡਿਪਟੀ ਸਾਹਿਬ ਵੀ ਆਏ ਸੀਗੇ, ਉਹਨਾਂ ਨੇ ਸਾਰੇ ਕੈਮਰੇ ਅੱਜ ਲਾਲ ਕੀਤੇ ਆ ਪੂਰੀ ਕਲੋਨੀ ਦੇ, ਜਿੱਥੇ ਉਹ ਏਰੀਏ ਦੇ, ਤੇ ਉਹਨਾਂ ਨੂੰ ਕੁਛ ਨਾ ਕੁਛ ਤਾਂ ਸੂਹ ਮਿਲੀ ਹੈ ਜੀ। ਬਾਕੀ ਉਹਨਾਂ ਨੇ ਸਵੇਰ ਤੀਕਰ ਦਾ ਟਾਈਮ ਦਿੱਤਾ ਆਪਾਂ ਨੂੰ ਕਿ ਕੱਲ੍ਹ ਤੀਕਰ ਤੁਹਾਡਾ ਇਹ ਚੀਜ਼ ਦਾ ਹੱਲ ਮਾਰਨਿੰਗ ਤੀਕਰ ਕਰਕੇ ਦਿਆਂਗੇ।
ਸਰ, ਪਰਸ ਵਿੱਚ ਕੀ ਕੀ ਸਮਾਨ ਸੀ?
ਸਰ, ਪਰਸ ਵਿੱਚ ਸਰ ਨੁਕਸਾਨ ਹੈਗਾ ਜੀ ਲੱਖ 1.25 ਲੱਖ ਰੁਪਏ ਦਾ, ਦੋ ਰਿੰਗ ਹੈਗੀਆਂ ਸਰ ਤੇ ਕੁਝ ਕੈਸ਼ ਸੀਗਾ ਸਰ ਉਹਦੇ ਵਿੱਚ।
ਕਿੰਨੇ ਕੁ ਦਾ ਨੁਕਸਾਨ ਹੋਇਆ? ਕੀ ਲੱਗਦਾ, ਆਏ ਦਿਨ ਰੋਜ਼ ਹੀ ਇਸ ਤਰ੍ਹਾਂ ਦੀਆਂ ਲੁੱਟਾਂ ਖੋਹਾਂ ਹੋ ਰਹੀਆਂ?
ਸਰ ਉਹੀ ਕਹਿ ਰਹੇ ਹਾਂ ਜੀ, ਸੇਫ ਹੀ ਨਹੀਂ ਹੈਗਾ ਜੀ ਕੋਈ ਵੀ। ਨਾਰਮਲ ਆਮ ਇਨਸਾਨ ਕੋਈ ਸੇਫ ਨਹੀਂ ਹੈ, ਕੋਈ ਲੇਡੀਜ਼ ਘਰੋਂ ਬਾਹਰ ਨਹੀਂ ਨਿਕਲ ਸਕਦੀਆਂ, ਬੱਚੇ ਆਪਾਂ ਘਰੋਂ ਬਾਹਰ ਨਹੀਂ ਕੱਢ ਸਕਦੇ, ਤੇ ਕਿੱਦਾਂ ਚੱਲੇਗਾ? ਇਹੀ ਪ੍ਰਸ਼ਾਸਨ ਨੂੰ ਕਹਿੰਦੇ ਆ ਕਿ ਥੋੜ੍ਹੀ ਸਖਤਾਈ ਕਰਕੇ ਇਸ ਨੂੰ ਆਪਣਾ ਸ਼ਿਕੰਜਾ ਟਾਈਟ ਕੀਤਾ ਜਾਵੇ। ਨਹੀਂ ਤਾਂ ਅਸੀਂ ਆਮ ਲੋਕ ਤਾਂ ਘਰੋਂ ਬਾਹਰ ਇਕੱਲੇ ਜੈਂਟਸ ਹੀ ਜਾ ਸਕਦੇ ਮੇਰੇ ਹਿਸਾਬ ਨਾਲ, ਤਾਂ ਆਪਾਂ ਲੇਡੀਜ਼ ਨੂੰ ਆਰਡਰ ਹੀ ਨਹੀਂ ਕਰ ਸਕਦੇ ਤੁਸੀਂ ਬਾਹਰ ਕੋਈ ਜਾ ਕੇ ਕੋਈ ਮਾਰਕੀਟ ਜਾ ਕੇ ਸਮਾਨ ਲਿਓ ਜਾਂ ਕੁਛ ਲਿਓ।
ਤੇ ਜੇ ਗੱਲ ਕੀਤੀ ਜਾਵੇ ਤੇ ਇਹ ਇੱਕ ਭਰਿਆ ਇਲਾਕਾ ਹੈ, ਬਹੁਤ ਆਵਾਜਾਈ ਹੁੰਦੀ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ ਸਰ, 7 ਵਜੇ ਹਜੇ ਪ੍ਰੋਪਰ ਦਿਨ ਚੜ੍ਹਿਆ ਹੁੰਦਾ, ਪ੍ਰੋਪਰ ਮਾਰਕੀਟ 'ਚ ਪ੍ਰੋਪਰ ਰਸ਼ ਹੁੰਦਾ ਜੀ, ਕਿਉਂਕਿ ਰਸ਼ ਦੇ ਵਿੱਚ ਇਹ ਚੀਜ਼ਾਂ ਹਰਕਤਾਂ ਹੋਣ, ਮੈਂ ਤਾਂ ਸਮਝੋ ਬਾਹਰ ਹੈ ਜੀ ਕੀ ਤਾਂ ਹੋ ਰਿਹਾ।
ਤੇ ਕੋਈ ਮਦਦ ਵਾਸਤੇ ਅੱਗੇ ਵੀ ਆਇਆ ਸੀ?
ਸਰ ਮਦਦ ਵਾਸਤੇ ਉਹ ਆਏ ਨੇ, ਕੁਝ ਲੋਕ ਗਏ ਨੇ, ਉਹਨਾਂ ਦੇ ਬਾਈਕ ਮਗਰ ਲਗਾਈ ਹੈ, ਪਰ ਅੱਗੋਂ ਉਹਨਾਂ ਨੇ ਕਿਰਪਾਨ ਜਿਵੇਂ ਦਿਖਾਈ ਹੈ, ਸਾਰਾ ਸੀਸੀਟੀਵੀ ਦੇ ਵਿੱਚ ਹੈਗਾ, ਤੇ ਉਹ ਫਿਰ ਉੱਥੇ ਅਗਲਾ ਖੜ ਜਾਂਦਾ ਕਿ ਨੁਕਸਾਨ ਸਾਡਾ ਜਾਨੀ ਨੁਕਸਾਨ ਨਾ ਕਰ ਦੇਣ ਜਾਂ ਕੁਛ।
ਤੁਸੀਂ ਰਿਟਨ ਕੰਪਲੇਂਟ ਦੇ
ਹਾਂਜੀ, ਰਿਟਨ ਕੰਪਲੇਂਟ ਦੇਤੀ ਹੋਈ ਹੈ ਜੀ, ਡਿਪਟੀ ਸਾਹਿਬ ਵੀ ਆਏ ਸੀ, ਆਪ ਖੁਦ ਆਏ ਸੀ।
ਕੀ ਮੰਗ ਕਰਦੇ ਹੋ?
ਸਰ ਮੰਗ ਇਹੀ ਕਰਦੇ ਹਾਂ, ਜਿਹੜਾ ਨੁਕਸਾਨ ਹੋਇਆ ਜੀ ਸਵੇਰ ਤੱਕ ਸਾਨੂੰ ਭਰਪਾਈ ਕਰਵਾਇਆ ਜਾਵੇ ਜੀ।
ਕੀ ਨਾਮ ਹੈ ਤੁਹਾਡਾ?
ਸਾਗਰ ਮਲਹੋਤਰਾ ਜੀ।
ਕਿੱਥੋਂ ਦੇ ਰਹਿਣ ਵਾਲੇ?
ਆਪਾਂ ਗੋਲਡਨ ਇਨਕਲੇਵ ਹੈ ਜੀ, ਫੇਜ਼ 2 ਫਿਰੋਜ਼ਪੁਰ ਸਿਟੀ ਜੀ।
ਅੱਜ ਦੀ ਘਟਨਾ ਹੋਈ ਹੈ ਸਾਡੀ ਭੈਣ ਨਾਲ, ਮੈਂ ਸਖਤ ਸ਼ਬਦਾਂ ਵਿੱਚ ਇਹਦੀ ਨਿੰਦਾ ਕਰਦਾ ਔਰ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਹੋ ਰਹੀਆਂ, ਇਹਦੇ ਤੇ ਰੋਕਥਾਮ ਕੀਤੀ ਜਾਵੇ। ਔਰ ਸਾਡੀਆਂ ਜਿਹੜੀਆਂ ਧੀਆਂ ਭੈਣਾਂ ਨੇ, ਘਰੋਂ ਬਾਹਰ ਨਿਕਲਣਾ ਇਹਨਾਂ ਦਾ ਬਹੁਤ ਹੀ ਔਖਾ ਹੋ ਚੁੱਕਾ ਹੈ। ਔਰ ਜਿਹੜਾ ਐਸਐਸਪੀ ਸਾਹਿਬ ਨੂੰ ਚਾਹੀਦਾ ਵੀ ਜਿਹੜੀ ਗਾਰਡ ਇਹਨਾਂ ਦੀ ਵਧਾਈ ਜਾਵੇ ਔਰ ਜਿਹੜੇ ਪੁਲਿਸ ਪ੍ਰਸ਼ਾਸਨ ਨੂੰ ਸਖਤ ਹਦਾਇਤਾਂ ਦਿੱਤੀਆਂ ਜਾਣ ਕਿ ਜਿਹੜੀਆਂ ਬਸਤੀਆਂ ਲੱਗਦੀਆਂ ਨੇ ਫਿਰੋਜ਼ਪੁਰ ਸ਼ਹਿਰ ਦੇ ਨਾਲ, ਔਰ ਜਿਹੜੀਆਂ ਇੱਥੇ ਪ੍ਰੋਪਰ ਚੈਕਿੰਗ ਕੀਤੀ ਜਾਵੇ ਔਰ ਜਿਹੜੇ ਬਾਜ਼ਾਰ ਦੇ ਵਿੱਚ ਜਿਹੜੀ ਟ੍ਰੈਫਿਕ ਪੁਲਿਸ ਹੈ, ਇਹਨਾਂ ਨੂੰ ਵੀ ਪ੍ਰੋਪਰ ਚੈਕਿੰਗ ਕੀਤੀ ਜਾਵੇ ਅਤੇ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਨੇ, ਇਹਨਾਂ ਦੀ ਰੱਖਿਆ ਕੀਤੀ ਜਾਵੇ।
ਜਿਵੇਂ ਕਿ ਇਹ ਏਰੀਆ ਇੱਛੇ ਵਾਲੀ ਰੋਡ ਬਹੁਤ ਚੱਲਦਾ ਏਰੀਆ ਹੈ ਔਰ ਦਿਨ ਦਿਹਾੜੇ 7 ਵਜੇ ਕੋਈ ਜ਼ਿਆਦਾ ਹਨੇਰਾ ਵੀ ਨਹੀਂ ਹੁੰਦਾ ਤੇ ਇਹਨਾਂ ਦੀ ਹਰਕਤ ਐਵੇਂ ਦੀ ਹੋਣੀ, ਕੀ ਸੰਦੇਸ਼ ਜਿਹੜਾ ਲੋਕਾਂ ਨੂੰ?
ਦੇਖੋ ਜੀ, ਵੇਖੋ ਜੀ, ਇਹ ਜਿਹੜਾ ਬਹੁਤ ਹੀ ਗਲਤ ਮੈਸੇਜ ਆ ਰਿਹਾ ਜਨਤਾ ਦੇ ਵਿੱਚ ਜੀ। ਦੇਖੋ, ਆਮ ਰੋਜ਼ ਹੀ ਆਪਾਂ ਦੇਖੀਦਾ ਵੀ ਲੁੱਟਾਂ ਖੋਹਾਂ ਜਾਂ ਵਾਰਦਾਤਾਂ ਤਾਂ ਆਮ ਹੀ ਹੋ ਗਈਆਂ ਔਰ ਜਿਹੜਾ ਬੱਚਿਆਂ ਦਾ, ਸਾਡੀਆਂ ਭੈਣਾਂ ਮਾਤਾਵਾਂ ਦਾ ਨਿਕਲਣਾ ਬਹੁਤ ਹੀ ਔਖਾ ਹੋ ਚੁੱਕਾ ਹੈ, ਜਿਹਦੇ ਨਾਲ ਦੇਖੋ ਗਲਤ ਸੰਦੇਸ਼ ਇੱਕ ਸਮਾਜ ਵਿੱਚ ਜਾ ਰਿਹਾ ਹੈ ਕਿ ਪੁਲਿਸ ਪ੍ਰਸ਼ਾਸਨ ਵੀ ਇੰਨਾ ਨਾਕਾਮ ਹੋ ਚੁੱਕਾ ਹੈ ਵੀ ਜਿਹੜੇ ਇਹਨਾਂ ਦੇ ਜਿਹੜਾ ਇਹਨਾਂ ਦੀ ਆਪਣੀ ਜਿਹੜੀ ਸੁਰੱਖਿਆ ਨਹੀਂ ਕਰ ਪਾ ਰਿਹਾ। ਮੇਰੀ ਐਸਐਸਪੀ ਸਾਹਿਬ, ਡਿਪਟੀ ਸਾਹਿਬ ਔਰ ਐਸਐਚਓ ਸਾਹਿਬ ਨੂੰ ਬੇਨਤੀ ਹੈ ਵੀ ਇਹਨਾਂ ਦੇ ਨੱਥ ਪਾਈ ਜਾਵੇ, ਜਿਹੜੇ ਆਪਣੇ ਚੋਰ ਨੇ ਇਹਨਾਂ ਦੀ ਲੱਤਾਂ ਤੋੜ ਦਿੱਤੀਆਂ ਜਾਣ ਤਾਂ ਕਿ ਇਹ ਦੁਬਾਰਾ ਇਹ ਵਾਰਦਾਤ ਨਾ ਕਰ ਸਕਣ।
ਕੀ ਨਾਮ ਹੈ ਸਰ?
ਮੇਰਾ ਨਾਮ ਐਡਵੋਕੇਟ ਰੋਹਿਤ ਅਰੋੜਾ ਜੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਗੋਲਡਨ ਐਨਕਲੇਵ, ਫਿਰੋਜ਼ਪੁਰ ਸ਼ਹਿਰ ਦੇ।